ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਸਰ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਛੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ। ਸਾਡੇ ਨਾਲ ਕਿਸਾਨ ਦਸ਼ਮੇਸ਼ ਕਿਸਾਨ ਯੂਨੀਅਨ ਦੇ ਲੀਡਰ ਨੇ ਹਰੀ ਸਿੰਘ, ਇਕਬਾਲ ਸਿੰਘ ਜੀ ਰਸੂਲਪੁਰ। ਜਿਹੜਾ ਕਿ ਦੋ ਪਰਿਵਾਰਾਂ ਤੇ ਜ਼ੁਲਮ ਹੋਇਆ ਜਾਂ ਉਜਾੜਾ ਕੀਤਾ ਪੁਲਿਸ ਨੇ, ਉਹਨਾਂ ਦੀ ਮੰਗ ਨੂੰ ਲੈ ਕੇ ਅਸੀਂ ਤੁਰੇ ਹੋਏ ਆ ਬਈ ਦੋਸ਼ੀਆਂ ਦੇ ਖਿਲਾਫ ਬਈ ਇੱਕ ਤਾਂ ਚਲਾਨ ਪੇਸ਼ ਕੀਤਾ ਜਾਵੇ ਕੋਰਟ ਦੇ ਵਿੱਚ, ਦੂਜੀ ਜਿਹੜੀ ਐਸਸੀ ਕਮਿਸ਼ਨ ਦੇ ਆਰਡਰਾਂ ਤੇ ਆਰਡਰ ਹੋਏ ਆ ਵੀ ਜੋ ਵੀ ਉਜਾੜਾ ਹੋਇਆ ਦੋ ਪਰਿਵਾਰਾਂ ਦਾ, ਉਹਨਾਂ ਨੂੰ ਬਣਦਾ ਮੁਆਵਜ਼ਾ ਦਵਾਇਆ ਜਾਵੇ। ਜਿਹੜਾ ਕਿ ਇੱਕ ਪਰਿਵਾਰ ਨੇ ਐਫ ਆਈ ਦਰਜ ਤੋਂ ਬਾਹਰ ਕੀਤਾ ਸੀਗਾ, ਉਹਦੀ ਮੰਗ ਕੀਤੀ ਆ ਅਸੀਂ ਐਸਪੀ ਹੈੱਡਕੁਆਟਰ ਸਾਹਿਬ ਤੋਂ ਵੀ ਤੇ ਐਸਸੀ ਕਮਿਸ਼ਨ ਤੋਂ ਵੀ ਕਰਾਂਗੇ ਵੀ ਉਹ ਐਫ ਆਈ ਦਰਜ ਦੇ ਵਿੱਚ ਸ਼ਾਮਲ ਕੀਤਾ ਜਾਵੇ। ਕਿਉਂ
ਸਰ, ਇਸ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ ਜੀ?
ਜਿਹੜਾ ਜੀ ਇਹ ਧਰਨਾ ਸਾਡਾ ਚੱਲ ਰਿਹਾ, ਤਿੰਨ ਸਾਲ ਦੋ ਮਹੀਨੇ ਹੋ ਗਏ। ਅਸੀਂ ਇੱਥੇ ਲਗਾਤਾਰ ਇੱਥੇ ਲੜ ਰਹੇ ਹਾਂ। ਜੋ ਵੀ ਸਾਡੀਆਂ ਜਥੇਬੰਦੀਆਂ ਦੀਆਂ ਡਿਊਟੀਆਂ ਲੱਗੀਆਂ ਨੇ, ਵਾਰੀ ਵਾਰੀ ਅਸੀਂ ਇੱਥੇ ਡਿਊਟੀ ਨਿਭਾਉਂਦੇ ਹਾਂ। ਵੀ ਮੰਗ ਅਸੀਂ ਕੀਤੀ ਹੈ ਐਸਸੀ ਕਮਿਸ਼ਨ ਤੋਂ ਵੀ ਇਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ, ਤਾਂ ਤੋਂ ਮਿਲਣ ਦੀ ਖਾਤਰ ਵੀ ਅਸੀਂ ਮੀਟਿੰਗ ਕਰਾਂਗੇ ਵੀ ਕਦੋਂ ਮਿਲਿਆ ਜਾਵੇ ਤੇ ਟਾਈਮ ਲਵਾਂਗੇ ਉਹਨਾਂ ਤੋਂ।
ਸਰ, ਜਦੋਂ ਦਾ ਇਹ ਧਰਨਾ ਲੱਗਾ ਵਾ, ਇੱਥੇ ਕੋਈ ਲੀਡਰ ਪਹੁੰਚਿਆ ਜੀ?
ਦੇਖੋ ਜੀ, ਲੀਡਰ ਤਾਂ ਕੀ ਪਹੁੰਚਣਾ, ਲੀਡਰ ਦਾ ਝਾਕਦੇ ਵੀ ਹੈ ਨਹੀਂ। ਹੁਣ ਤਾਂ ਵੈਸੇ ਹੀ ਸਾਡੇ ਭਗਵੰਤ ਮਾਨ ਜੀ ਵੀ ਜਾਂ ਲਾਲ ਜਾਂ ਹਰੇ ਝੰਡੇ ਦੇਖ ਕੇ ਭੱਜਦੇ ਨੇ। ਇੱਥੋਂ ਤਾਂ ਹੁਣ ਦੂਰੋਂ ਨਹੀਂ ਝੰਡੇ ਲੱਗੇ। ਇਹਨਾਂ ਨੇ ਸਾਡੇ ਧਰਨੇ ਵੱਲ ਕੀ ਝਾਕਣਾ? ਇਹ ਤਾਂ ਇੱਕ ਵਪਾਰੀ ਦਾ ਫਾਇਦਾ ਕਰ ਰਿਹਾ। ਕਿਉਂ ਜਿਹੜੇ ਸਾਡੇ ਇਹ ਨੇ, ਇਹ ਤਾਂ ਦੇਸ਼ ਵਿਰੋਧੀ ਨੇ, ਨਾ ਤਾਂ ਕਿਸਾਨਾਂ ਦੇ ਹੱਕ 'ਚ ਨੇ ਤੇ ਨਾ ਹੀ ਮਜ਼ਦੂਰਾਂ ਦੇ ਹੱਕ 'ਚ। ਇੱਥੇ ਜਿਵੇਂ ਧਰਨਾ ਚੱਲ ਰਿਹਾ, ਇਧਰ ਤਾਂ ਪ੍ਰਸ਼ਾਸਨ ਦੀ ਅੱਖ ਹੀ ਨਹੀਂ ਖੁੱਲ੍ਹਦੀ। ਜੇ ਵੀ ਕਿਸੇ ਅਫਸਰ ਨੂੰ ਮਿਲਦੇ ਆ ਇਹਦੇ ਸੰਬੰਧ ਦੇ ਵਿੱਚ ਬਈ ਜਿਹੜਾ ਪਰਿਵਾਰ ਬਾਹਰ ਕੀਤਾ ਉਹ 'ਤੇ ਐਫ ਆਈ ਦਰਜ ਕੀਤੀ ਜਾਵੇ। ਉਹਨਾਂ ਕੋਲੋਂ ਪੰਜਾਹ ਫੁੱਟ ਤੋਂ ਤਿੰਨ ਮਹੀਨੇ ਹੋ ਗਏ ਜੀ ਸਾਨੂੰ ਮਿਲਿਆ ਨੂੰ, ਦੋ ਤਿੰਨ ਮਹੀਨੇ, ਅਜੇ ਤੱਕ ਪੰਜਾਹ ਫੁੱਟ ਤੋਂ ਪੰਜਾਹ ਫੁੱਟ ਦੇ ਕਾਗਜ਼ ਹੀ ਨਹੀਂ ਪਹੁੰਚੇ ਉਹ ਕਹਿੰਦੇ ਸਾਡੇ ਕੋਲ।
ਸਰ, ਤੁਹਾਡਾ ਲਾਸਟ ਆਬਜੈਕਸ਼ਨ ਕੀ ਹੋਵੇਗਾ ਜੀ?
ਲਾਸਟ ਤੇ ਸਾਡਾ ਆਬਜੈਕਸ਼ਨ ਹੋਈ ਇਹੀ ਹੋਵੇਗਾ ਜੀ, ਅਸੀਂ ਜਿੰਨਾ ਚਿਰ ਵੀ ਮੋਢੇ ਨਾਲ ਮੋਢਾ ਲਾ ਕੇ ਲੜਦੇ ਰਹਾਂਗੇ, ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੂਗਾ ਦੋ ਪਰਿਵਾਰਾਂ ਨੂੰ, ਇਹਨਾਂ ਦੀ ਖਾਤਰ ਜ਼ਰੂਰ ਲੜਦੇ ਰਹਾਂਗੇ। ਜਿਵੇਂ ਮਾਤਾ ਨੂੰ ਅਸੀਂ ਪੈਨਸ਼ਨ ਮੰਗਦੇ ਹਾਂ, ਇੱਕ ਪਰਿਵਾਰ ਨੂੰ ਨੌਕਰੀ ਦੀ ਮੰਗ ਕਰਦੇ ਹਾਂ, ਜੋ ਵੀ ਐਸਸੀ ਕਮਿਸ਼ਨਾਂ ਤੇ ਆਧਾਰ ਤੇ ਆਰਡਰ ਹੋਏ ਨੇ ਵੀ ਇਹਨਾਂ ਨੂੰ ਮੁਆਵਜ਼ਾ ਪੂਰਾ ਦਿੱਤਾ ਜਾਵੇ। ਕਿਉਂ ਪੁਲਿਸ ਦੀ ਵੀ ਝਾੜ ਪਾਈ ਆ ਉਹਨਾਂ ਨੇ ਏਡੀਸੀ ਦੀ ਵੀ ਜਿਹੜਾ ਤੁਸੀਂ ਕਹਿੰਦੇ ਹੋ ਮੁਆਵਜ਼ਾ ਦਿੱਤਾ ਹੀ, ਮੁਆਵਜ਼ਾ ਬਣਦਾ ਵਾ ਜਾਂ ਨਹੀਂ ਬਣਦਾ। ਇਸ ਧਰਨੇ ਨੂੰ ਚਲਾਉਣ ਲਈ ਅਸੀਂ ਲਗਾਤਾਰ ਲੜਾਈ ਲੜਦੇ ਰਹਾਂਗੇ, ਮੋਢੇ ਨਾਲ ਮੋਢਾ ਲਾ ਕੇ। ਦਬਾਂਗੇ ਨਹੀਂ, ਨਾ ਅਸੀਂ ਕਿਸੇ ਤੋਂ ਦਬਦੇ ਹਾਂ ਤੇ ਨਾ ਹੀ ਦਬਾਉਂਦੇ ਹਾਂ। ਜ਼ਰੂਰ ਲੜਾਂਗੇ, ਲੜਦੇ ਰਹਾਂਗੇ। ਜੈ ਜਨਤਾ, ਜਿੱਤ ਲੜਨ ਵਾਲੀ।